ਬਾਬਾ ਜੀ ਦੀ ਕਿਰਪਾ ਨਾਲ ਉਹਨਾਂ ਦੀ ਕੋਠੀ ਦਾ ਅੱਜ ਪੈਣਾ ਵਾ ਲੈਂਟਰ ਤੇ ਅਸੀਂ ਉੱਥੇ ਚੱਲੇ ਆਂ।
ਠੀਕ ਆ, ਗਰਮੀ ਚ।
ਆਹੋ।
ਜੀ ਬਹੁਤੀਆਂ ਤੁਹਾਨੂੰ ਵਧਾਈਆਂ ਤੁਹਾਨੂੰ।
ਵਧਾਈਆਂ ਹੋਣ ਬਹੁਤ ਸਾਰੀਆਂ ਤੁਹਾਨੂੰ।
ਇਧਰ
ਭਰ ਲੋ, ਭਰ ਲੋ ਝੋਲੇ।
ਕਿਸੇ ਦੇ ਮੂੰਹ ਪੈ।
ਦੱਸਿਆ ਅਸੀਂ ਬੀਬੀ ਘਰ ਚੱਲੇ ਤੇ ਅੱਜ ਮੈਂ ਪੇਪਰ ਦੇ ਬੀਬੀ ਘਰ ਚੱਲਾ।
ਹਾਏ ਮੇਰੇ ਜਾਨੂ ਜੀ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ। ਮੇਰਾ ਲੱਡੂ ਜਿਹਾ ਵਲੋਗ ਬਣਾਉਂਦੇ ਸੀ। ਹੈਂ? ਮੈਂ ਕੱਪੜੇ ਪਾ ਕੇ ਬੇਬੀ ਪੂਰ ਘਰ ਚੱਲਿਆ। ਸਾਰੇ ਪੁੱਤ ਕੱਪੜੇ ਪਾ ਕੇ ਜਾਂਦੇ ਨੇ। ਹੈਂ?
ਨਵਾਂ ਸੂਟ ਪਾਉਣ ਲੱਗਾ ਕਿ ਮੈਂ।
ਆਪਣੀ ਆਪੇ ਕੱਢ ਕੇ ਲਿਆਇਆ ਵਾ ਆਪਣੀ ਪਸੰਦ ਦਾ।
ਤੇ ਅੱਛਾ ਦਾ ਆ ਪਾਉਣਾ।
ਮੈਂ ਕਿਹਾ ਚੱਲ ਪਹਿਲਾਂ ਹੀ ਕੋਈ ਪਾ ਲੈਂਦੇ।
ਇਹ ਜੇ ਪਾਈ ਨਹੀਂ ਨਾ, ਇਹ ਟੀ-ਸ਼ਰਟ ਕਿ ਸ਼ਰਟ ਹੀ?
ਸ਼ਰਟ ਵਧੀਆ ਪਾਵਾਂ।
ਇਦਾਂ ਲੱਗਦੀ ਜਿੱਦਾਂ ਟੀ-ਸ਼ਰਟ ਹੁੰਦੀ ਹੈ ਨਾ।
ਹਾਂ, ਉਹ ਤੇ ਕਰ ਲੂਗਾ।
ਇਹ ਇਹਦੇ ਚੋਂ ਜੜੇ ਬੰਨਿਓ ਨਹੀਂ ਖਿੱਚਿਆ ਜਾਂਦਾ, ਇੱਕ ਬੰਨਿਓ ਵਿੱਚ ਚੜਿਆ ਹੁੰਦਾ ਉਹ। ਹਾਂ, ਖੁਸ਼ ਵੀ ਮੈਂ ਨਵਾਂ ਸੂਟੂ ਲੱਗਾ ਪਾਉਣ।
ਹਾਂ, ਅੱਜ ਅਸੀਂ ਚੱਲੇ ਆ ਮੇਰੀ ਨਨਾਣ ਘਰ ਤੇ ਬਾਬਾ ਜੀ ਦੀ ਕਿਰਪਾ ਨਾਲ ਉਹਨਾਂ ਦੀ ਕੋਠੀ ਦਾ ਅੱਜ ਪੈਣਾ ਵਾ ਲੈਂਟਰ ਤੇ ਅਸੀਂ ਉੱਥੇ ਚੱਲੇ ਆ।
ਉਦਾਂ ਦੇ ਉਹਨਾਂ ਨੇ ਸਾਰਿਆਂ ਨੂੰ ਕਹਿਣਾ ਸੀ ਤੇ ਗਰਮੀ ਕਹਿੰਦੇ ਬਹੁਤ ਏ,
ਹਾਂ, ਬਹੁਤ ਜ਼ਿਆਦਾ, ਇੰਨੀ ਜ਼ਿਆਦਾ।
ਤੇ ਸਾਨੂੰ ਉਹਨਾਂ ਨੇ ਤਾਂ ਕੀਤਾ ਵੀ ਇੱਕ ਦਿਨ ਨਾਰਾਜ਼ ਨਾ ਹੋ ਜਾਣ।
ਅਸੀਂ ਤੇ ਵੈਸੇ ਕਿਹਾ ਸੀ ਸਾਨੂੰ ਵੀ ਰਹਿਣ ਦਿਓ। ਕਹਿੰਦੇ ਚੱਲ ਨਹੀਂ, ਤੁਸੀਂ ਅਸੀਂ ਹੁਣ ਜਾਵਾਂਗੇ ਤੇ ਜਿਹੜੀ ਮੇਰੀ ਦੂਜੀ ਨਨਾਣ ਆ, ਛੋਟੀ ਨਨਾਣ, ਬਸ ਉਹ ਅਸੀਂ ਬਸ ਦੋਵੇਂ ਜਾਵਾਂਗੇ।
ਬਸ।
ਵੈਸੇ ਤਾਂ ਦੀਦੀ ਕਹਿੰਦੇ ਸੀ ਚੱਲ ਸਾਰਿਆਂ ਨੂੰ ਬੁਲਾ ਲੈਣੇ, ਅਸੀਂ ਵੀ ਕਿਹਾ ਵੀ ਰਹਿਣ ਦਿਓ ਹਨਾ, ਗਰਮੀ ਵਿੱਚ ਪਹਿਲਾਂ ਹੀ ਬੰਦਾ ਬਾਂਦਰ ਜਾਂਦਾ, ਕਿੰਨੇ ਟਾਈਮ ਦੇ ਮਿਸਤਰੀ ਲੱਗੇ ਨੇ ਵਿਚਾਰੇ, ਕੰਮ ਕਰ ਕਰਕੇ ਉਂਝ ਹੀ ਹੱਬ ਗਏ ਹੋਣੇ।
ਗਰਮੀ ਬਹੁਤ ਆ। ਘਰ ਵਾਲਾ ਤੇ ਫਿਰ ਹਨਾ ਵਿਚਾਰਾ ਜੇ ਰਿਸ਼ਤੇਦਾਰਾਂ ਵੱਲ ਨਾ ਹੋਏ ਤੇ ਉਹ ਵੀ ਨਾਰਾਜ਼ ਹੋ ਜਾਂਦੇ ਨੇ।
ਉਹੀ ਨਾ। ਹਾਂ, ਤੇ ਸਾਡੀ ਤੇ ਹਾਂ ਤੇ ਸਾਡੀ ਤੇ ਕੋਈ ਸਾਡੀ ਤੇ ਕੋਈ ਗੱਲ ਨਹੀਂ, ਅਸੀਂ ਤੇ ਆਪੇ ਫੜ ਫੁੜ ਕੇ ਖਾ ਪੀ ਲੈਣਾ।
ਸਾਨੂੰ ਉਹਨਾਂ ਤਾਂ ਸੱਦ ਲਿਆ ਵੀ ਇਹ ਜੇ ਹੋ ਵੀ ਜਾਣਗੇ ਤਾਂ ਕੋਈ ਗੱਲ ਨਹੀਂ, ਅੱਬਲ ਤਾਂ ਇਹੀ ਹੋਣਾ ਹੀ ਨਹੀਂ ਆ। ਹੂੰ।
ਅੱਵਲ ਮੈਂ ਤੇ ਕੁਝ ਵੀ ਨਹੀਂ ਖਾਣਾ, ਮੈਨੂੰ ਤੇ ਡਾਕਟਰ ਨੇ ਮਨਾ ਕੀਤਾ ਵਾ।
ਮੈਂ ਲੱਗਾ ਹਾਂ ਕਹਿਣ ਰਾਤੀ ਉਦਾਂ, ਮੈਂ ਕਹਿਣ ਲੱਗਾ ਭਾਜੀ ਵੀ ਕੱਲ ਨੂੰ ਪ੍ਰੋਗਰਾਮ ਆ ਤੇ ਕੋਈ ਇਹੋ ਜਿਹੀ ਦਵਾਈ ਦਿਓ ਜਿਹਦੇ ਨਾਲ
ਹਾਏ। ਨਹੀਂ, ਉਹਨਾਂ ਨੇ ਮੈਨੂੰ ਕਿਹਾ ਕੋਈ ਤਲੀ ਤੁਲੀ ਚੀਜ਼ ਕੁਝ ਨਹੀਂ ਖਾਣਾ।
ਥੋੜਾ ਜੀ।
ਤੇ ਇੱਧਰ ਦੇਖੋ ਹੁਣ ਵਧੀਆ ਲੱਗਣ ਦੀ ਨਾ।
ਹੂੰ।
ਆ ਨਿੱਕਰ ਵੈਸੇ ਦੀ ਦੂਜੀ ਸ਼ਰਟ ਨਾਲ ਹੈ, ਪਰ ਇਹਦੇ ਨਾਲ ਕੋਈ ਚੱਲ ਗਈ, ਇਹਦੇ ਨਾਲ ਬਲੈਕ ਜ਼ਿਆਦਾ ਸੋਹਣੀ ਲੱਗਣੀ ਹੈ ਨਾ।
ਸੋਹਣੀ। ਤਲੀ ਨਾ ਖਾਈ, ਆਖਾਂਗਾ ਵੇਸਣ ਦੇ ਉਹ ਕਰਕੇ ਤੇ ਇਹਨੂੰ ਸੁੱਕੇ ਪੂੜੇ ਜਿਹੇ ਬਣਾ ਦੇ।
ਕੁਛ ਵੀ ਨਹੀਂ ਖਾਣਾ ਹੈਗਾ, ਮੇਰੇ ਉਦਾਂ ਵੀ ਹੋਰ ਤਰ੍ਹਾਂ ਦੇ ਹੋਈ ਜਾਂਦਾ। ਜਿੱਦਾਂ ਦੇ ਪਿੰਡ ਗਏ ਉਦਾਂ ਦਾ ਗਰਮੀ ਵਿੱਚ ਪਹਿਲਾਂ ਉੱਥੇ ਗਏ ਸਿਸਟਰ ਕੋਲ, ਫਿਰ ਪਿੰਡ ਗਏ, ਫਿਰ ਆਪਣੀ ਵੀਡੀਓ ਬਣਾਈ, ਫਿਰ ਹੁਣ ਕੱਲ ਉੱਥੇ ਵੀਡੀਓ ਬਣਾ ਕੇ ਆਏ ਆ।
ਗਰਮੀ ਬਹੁਤ ਆ, ਗਰਮੀ ਕਰਕੇ ਤੇ ਨਾ।
ਹਾਂ, ਤੇ ਫਿਰ ਉੱਥੋਂ ਅਸੀਂ ਦੂਜੇ ਦੀਦੀ ਕੋਲ ਗਏ, ਦੀਦੀ ਠੀਕ ਨਹੀਂ ਸੀ, ਉਹਨਾਂ ਕੋਲ ਚੱਲ ਗਏ। ਉੱਥੋਂ ਫਿਰ ਵੀਡੀਓ ਬਣਾ ਕੇ ਅੱਜ ਘਰ ਆਏ ਹਾਂ ਰਾਤੀ, ਤੇ ਅੱਜ ਹੁਣ ਫਿਰ ਇੱਧਰ ਚੱਲੇ ਆ। ਬੜਾ ਕੰਮ।
ਇਦਾਂ ਹੀ ਇਹ ਹਿਸਾਬ ਨਾਲ।
ਕੋਈ ਦੋ ਕੁ ਦਿਨ ਰੈਸਟ ਹੋਏਗੀ ਤੇ ਫਿਰ ਥੋੜਾ ਜਿਹਾ ਸਰੀਰ ਸਹੀ ਹੋਣਾ ਵਾ।
ਹੂੰ।
ਉਹਦੇ ਸਿਰ ਨੂੰ ਮਸਲੀ ਬੰਦਾ।
ਤੇ ਇੱਕ ਤੇ ਇੱਕ ਬੱਤੀ ਵਾਲੇ ਬੜਾ ਖਰਾਬ ਕਰਨ ਦੇ ਆ।
ਉਹ ਵੀ ਵਿਚਾਰੇ ਕੀ ਕਰਨ।
ਕੀ ਕਰਨ ਕਿ 5 ਮਿੰਟ ਬੱਤੀ ਆਉਂਦੀ ਆ, ਨਹੀਂ ਆਉਂਦੀ।
ਬਾਰਿਸ਼ ਨਹੀਂ ਪੈਣ ਡਈ, ਮੀਂਹ ਪਵੇ ਤੇ ਫੇਰ ਆ।
ਚੱਲ ਦਿਨੇ ਦਿਨੇ ਬੰਦੇ ਨੂੰ ਤੇ ਰਾਤ ਤੇ ਘੜੀ ਇੱਕ ਬੰਦਾ ਕੱਢ ਲੈਂਦਾ।
ਮੀਂਹ ਆਵੇ ਠੀਕ ਆ, ਤੇ ਜੇ ਕੱਲੀ ਹਨੇਰੀ ਆਉਂਦੀ ਉਹ ਵੀ ਕੰਮ ਖਰਾਬ ਕਰ ਜਾਂਦੀ ਹੈ।
ਆ ਉਹ ਵੀ ਏਦਾਂ ਹੀ ਖਲਾਰਾ ਪਾ ਜਾਂਦੀ ਹੈ। ਤੇ ਹੁਣ ਉੱਥੇ ਜਾ ਕੇ ਤੁਹਾਨੂੰ ਮਿਲਾਵਾਂਗੇ ਦੀਦੀ ਹੁਣਾਂ ਨਾਲ।
ਬੇਬੀ ਦਾ ਫੋਨ ਆ ਗਿਆ, ਕਹਿੰਦੀ ਤੁਸੀਂ ਆ ਗਏ?
ਵੀ ਆ ਗਿਆ ਉਹਨਾਂ ਦਾ।
ਮੈਂ ਨਹੀਂ।
ਅਗਮ ਨੂੰ ਨਹੀਂ ਪਤਾ ਹੈਗਾ। ਅਗਮ ਨੂੰ ਅਸੀਂ ਕਿਹਾ ਵਾ ਕਿ ਅਸੀਂ ਤੇਰੀ ਬੇਬੀ ਭੂਈ ਕੋਲ ਚੱਲੇ।
ਹੂੰ।
ਕੱਲ੍ਹ ਇਹਨੇ ਬੜੀ ਲੜਾਈ ਪਾਈ ਕਿਉਂਕਿ ਅਸੀਂ ਉਹਨਾਂ ਦੇ ਲਾਗੋਂ ਹੋ ਕੇ ਗੁੱਗੀ ਦੀਦੀ ਕੋਲ ਤੇ ਉੱਥੇ ਫੇਰ ਚਲ ਗਏ ਵੀਡੀਓ ਬਣਾਉਣ, ਤੇ ਬੜਾ ਬੜਾ ਲੜਿਆ ਏ।
ਹਾਂਜੀ। ਕਾਕਾ ਤੇ ਉਹ ਤਿਤਲੀ, ਇਹਨੇ ਕੱਲ ਚੰਗੀ ਲੜਾਈ ਪਾਈ ਸੀ, ਕਹਿੰਦਾ ਮੈਂ ਜਾਣਾ ਹੀ ਬੇਬੀ ਭੂਈ ਕੋਲ।
ਅੱਛਾ। ਤੇ ਅੱਜ ਹੁਣ ਫਿਰ ਅਸੀਂ ਇਹਨੂੰ ਲੈ ਕੇ ਚੱਲੇ ਆ ਉੱਥੇ, ਹਨਾ?
ਉਹਦੇ ਕੋ ਨਹੀਂ ਜਾਣ ਤੋਂ ਅੱਕਦਾ ਹਨਾ।
ਆਹੋ, ਉੱਥੇ ਜਾਂਦਾ ਸੀ ਮੈਨੂੰ ਛੱਡ ਆਇਓ, ਮੈਂ ਰਹਿ ਪਾਂਗਾ। ਬੜੀ ਵਾਰ ਵੈਸੇ ਸਾਡੇ ਤੋਂ ਵੱਡੀ ਗਲਤੀ ਹੋ ਗਈ, ਇਹਨੂੰ ਛੱਡ ਆਉਂਦੇ ਨਾ, ਇਹਨੇ ਅੱਜ ਉਹਨਾਂ ਨਾਲ ਆ ਜਾਣਾ, ਹਨਾ?
ਹੂੰ। ਸਹੀ ਗੱਲ ਏ।
ਆਪੇ ਸਾਂਭਦੇ ਰਹਿੰਦੇ ਉਹ।
ਚੱਲੀਏ ਫਿਰ।
ਹਾਂਜੀ, ਅਸੀਂ ਤੇ ਤਿਆਰ ਹੀ ਆ।
ਮੈਨੂੰ ਵੀ ਦੇ ਦਿਓ ਕੋਈ ਟੀ-ਸ਼ਰਟ ਵਗੈਰਾ।
ਤੁਹਾਨੂੰ ਮੇਰੇ ਪਸੰਦ ਦੇ ਕਿਹੜੇ ਵਧੀਆ ਲੱਗਦੇ, ਆਪਣੀ ਪਸੰਦ ਦੇ ਪਾਓ।
ਨਹੀਂ, ਜਿਹੜਾ ਕੱਢ ਤੂੰ ਅੱਜ ਵੇਨੇ ਭਲਾ ਵੀ ਜਿਹੜੀ ਕੱਢੇਂਗੇ ਫਿਰ। ਜਾਓ ਕੱਢੋ।
ਨਾ ਕਰ ਅਗਮ, ਫਿਰ ਇਹਨੂੰ ਖੁਸ਼ੀ ਬੜੀ ਹੋ ਜਾਂਦੀ ਹੈ।
ਜਾ ਲੁੱਟ ਤੂੰ।
ਚੱਲ ਬਹਿ ਜਾ, ਮੈਂ ਤੇਰੇ ਸਿਰ ਵਾਵਾਂ। ਤੁਸੀਂ ਕੱਪੜੇ ਪਾ ਲਓ ਤੇ ਮੈਂ ਇਹਦਾ ਸਿਰ ਵਾਵਾਂ।
ਤੂੰ ਟੀ-ਸ਼ਰਟ ਲੈ ਕੇ ਆ ਤੇ ਉਹ ਪੈਂਟ ਵੀ ਲੈ ਕੇ ਆ।
ਲਿਆ ਦੋ।
ਹਨਾ ਲੱਡੂ?
ਪਾਣੀ ਨਾਲ।
ਨਹੀਂ, ਨਿੱਕਰ ਲੈ ਆ ਉਧਰ।
ਕੀ ਲੈਣਾ ਵਾ?
ਹੂੰ।
ਕੀ ਲੈਣਾ ਵਾ?
ਲੈਣਾ ਨਹੀਂ, ਬ੍ਰਸ਼ ਨਹੀਂ ਲੱਭਣ ਡਿਆ। ਸੁਣਾ।
ਬ੍ਰਸ਼ ਤੁਹਾਡਾ ਬੈਗ 'ਚ।
ਜੜੇ ਗੱਡੇ ਪਾਏ ਕਿ ਨਹੀਂ? ਕਹਿੰਦੀ ਮੇਰੇ ਪਸੰਦ ਨਹੀਂ ਆਉਣੇ ਕੱਢੇ।
ਠੀਕ ਠੀਕ ਆ।
ਵਧੀਆ ਲੱਗੀ।
ਇਹ ਹੁਣ ਮੈਨੂੰ ਤੇ ਵਧੀਆ ਲੱਗੇ ਤਾਂ ਹੀ ਤਾਂ ਮੈਂ ਕੱਢੇ ਆ। ਇਹ ਹੁਣ ਵੇਖਣ ਵਾਲੇ ਦੱਸਣਗੇ ਕਿ ਵਧੀਆ ਲੱਗਣ ਦੇ ਕਿ ਨਹੀਂ ਲੱਗਣ ਦੇ।
ਹੂੰ। ਠੀਕ ਆ, ਗਰਮੀ ਚ
ਆਹੋ।
ਤੱਕ ਹੁੰਦਾ ਸਕੂਟਰ ਵੇਖ ਲਓ।
ਕਿੰਨੇ ਲੈ ਕੇ ਦਿੱਤਾ? ਠੀਕ ਆ।
ਜਿੱਦਾਂ ਗਰਮੀ ਵਧਣ ਡਈ ਹੈ ਨਾ, ਸਾਰੇ ਜਾਣੇ ਰੁੱਖ ਲਗਾਓ।
ਹੂੰ।
ਠੀਕ ਗੱਲ ਨਹੀਂ?
ਲਾਉਣੇ ਚਾਹੀਦੇ, ਸਹੀ ਗੱਲ ਆ।
ਆਪਾਂ ਪਾਰ ਦੋ ਦੋ ਲਾ ਤੇ ਅੱਜ ਤੀਜਾ ਕਾਰਬਨ ਦਾ ਬੂਟਾ ਵੀ ਲਾਤਾ।
ਠੀਕ ਆ।
ਤੇ ਹਵੇਲੀ 'ਚ ਵੀ ਅਸੀਂ ਲਾਏ ਨੇ।
ਹੂੰ।
ਭਾਵੇਂ ਫਲਾਂ ਦੇ ਲਾਓ, ਲਾਓ ਜ਼ਰੂਰ।
ਸਹੀ ਗੱਲ ਆ।
ਹਨਾ, ਥੋੜਾ ਜਿਹਾ ਗਰਮੀ ਦਾ ਫੇਰ ਹੀ ਬਚਾਅ।
ਬਹੁਤ ਗਰਮੀ, ਟੈਂਪਰੇਚਰ ਕਿੰਨਾ ਵੱਧ ਗਿਆ ਵਾ, 40-45 ਡਿਗਰੀ ਜਾਂਦਾ ਵਾ, ਬਹੁਤ ਬੁਰਾ ਹਾਲ।
ਜਿੱਦਾਂ ਹੁਣ ਡਿਆ ਵਧਣ ਇਸ ਹਿਸਾਬ ਨਾਲ ਤੇ। ਹੂੰ। ਆ ਕਿੱਦਾਂ ਅੰਦਰ ਹੀ ਪਸੀਨਾ ਆਉਣ ਡਿਆ ਏ।
ਸਹੀ ਗੱਲ ਆ। ਪਿੰਦਰ ਨੂੰ ਤੇ ਵਿਚਾਰੇ ਨੂੰ ਕੱਪੜੇ ਪਾਉਂਦੇ ਪਾਉਂਦੇ ਨੂੰ ਆ ਗਿਆ ਹੁੰਦਾ।
ਹਾਂ।
ਐ ਚਲੋ ਫਿਰ। ਹਾਂਜੀ, ਇਹਨੂੰ ਬੇਬੀ ਭੂਈ ਦੇ ਹੀ ਸੁਪਨੇ ਆਉਂਦੇ।
ਉਹਨੂੰ ਬੇਬੀ ਭੂਈ ਦੇ।
ਉਦੋਂ ਕਮੈਂਟ ਆਇਆ ਸੀ ਨਾ ਕਿ ਤੁਸੀਂ ਅਗਮ ਨੂੰ ਪਿੱਛੇ ਬਿਠਾਉਣ ਦੀ ਆਦਤ ਪਾਓ, ਤੇ ਅਗਮ ਪਿੱਛੇ ਹੀ ਬੈਠਦਾ ਵਾ। ਬਸ ਇਹ ਕਿ ਸਾਡਾ ਸਫ਼ਰ ਜ਼ਿਆਦਾ ਲੰਮਾ ਹੁੰਦਾ ਵਾ ਤੇ ਫਿਰ ਜਦੋਂ ਥੱਕ ਜਾਂਦਾ ਨਾ, ਫਿਰ ਉਦੋਂ
ਫਿਰ ਉਹਦੇ ਕਰਕੇ ਨਾ ਥੱਕ ਜਾਂਦਾ ਤੇ ਫਿਰ ਅੱਗੇ ਆ ਜਾਂਦਾ ਵਾ।
ਅੱਗੇ ਆ ਜਾਂਦਾ। ਹੁਣ ਆ ਵੇਖ ਲਓ, ਪਿੱਛੇ ਹੀ ਬੈਠਾ ਵਾ। ਜਦੋਂ ਇਹਨੇ ਥੱਕ ਗਿਆ, ਫਿਰ ਇਹਨੇ ਕਹਿਣਾ, ਅੰਮਾ ਮੈਂ ਤੁਹਾਡੇ ਮੋਮੇ ਤੇ ਸੌਣਾ ਵਾ।
ਅਸਲ 'ਚ ਇਹਨੂੰ ਜਦੋਂ ਆਉਣ ਲੱਗਦੀ ਹੈ ਨਾ ਨੀਂਦ, ਫਿਰ ਆਣ ਕੇ ਅਗਲੇ ਬੰਨੇ ਆ ਜਾਂਦਾ ਬਈ ਮੰਮਾ ਜੀ ਮੈਨੂੰ ਤੁਸੀਂ ਸਵਾ ਦਿਓ।
ਹੂੰ। ਹਾਂ। ਆਹੋ।
ਨਿਆਣਾ ਫਿਰ ਨਿਆਣਾ ਥੱਕ ਵੀ ਜਾਂਦਾ ਏ।
ਸਹੀ ਗੱਲ ਆ। ਅਸੀਂ ਥੱਕ ਜਾਂਦੇ ਤੇ ਉਹ ਤੇ ਫੇਰ ਨਿਆਣਾ ਵਾ।
ਤੇ ਨਾਲੇ ਨਾ ਸ਼ੈਤਾਨੀਆਂ ਵੀ ਬਹੁਤ ਕਰਦਾ ਜੀ। ਕਰਦਾ ਕਿ ਨਹੀਂ?
ਇਹ ਗੁੱਡ ਗੁੱਡ ਬੇਬੀ ਆਡਾ।
ਕਰਦਾ ਹੈ।
ਚਲ ਬੱਚੇ ਮਾੜਾ ਮੋਟਾ ਤੇ ਕਰਦੇ ਹੀ ਨੇ।
ਆਏ ਹਾਏ ਆਏ ਹਾਏ, ਉਹ ਭਲਾ ਕਿਉਂ ਰੋਸਦਾ?
ਹਾਂ, ਰੁੱਸ ਗਿਆ, ਵੇਖਿਆ।
ਮੈਂ ਤੈਨੂੰ ਤਾਂ ਕਿਹਾ ਨਹੀਂ ਵੀ
ਇਹ ਮੇਰੀ ਬੇਇੱਜ਼ਤੀ ਹੁੰਦੀ ਹੈ।
ਨਹੀਂ ਨਹੀਂ, ਇਹ ਨਹੀਂ ਕਰਦਾ।
ਨਹੀਂ, ਇਹ ਸਾਡਾ ਗੁੱਡ ਬੇਬੀ ਆ। ਆ ਵੇਖ ਕਿੰਨਾ ਸੋਹਣਾ ਸਾਡਾ ਕਾਕਾ, ਸਾਡਾ ਗੁੱਡ ਬੁਆਏ ਆ। ਚ ਮਾੜਾ ਮੋਟਾ ਤੇ ਬੱਚੇ ਕਰਦੇ ਹੀ ਆ ਫਿਰ।
ਜੇ ਨਿਆਣੇ ਸ਼ੈਤਾਨੀਆਂ ਨਾ ਕਰਨ ਤੇ ਫਿਰ ਨਿਆਣੇ ਕਿੱਥੋਂ ਜਾਪਣ?
ਆਹੋ। ਉਹੀ ਨਾ, ਪਰ ਇਹ ਕਿ ਕਿੰਨਾ ਕੁ ਵੀ ਝਿੜਕ ਸਕਦੇ ਹਾਂ ਅਸੀਂ ਬੱਚੇ ਨੂੰ, ਕਿੰਨਾ ਕੁ ਵੀ ਮਾਰਾਂਗੇ।
ਆਹੋ। ਹਾਂ।
ਫਿਰ ਜੇ ਜ਼ਿਆਦਾ ਮਾਰਾਂਗੇ, ਰੋਕਾਂ ਟੋਕਾਂਗੇ, ਤੇ ਫਿਰ ਉਹ ਓਨਾ ਜ਼ਿਆਦਾ ਭੂਏ ਚੜ ਜਾਂਦੇ ਆ।
ਹੂੰ
ਤੇ ਇਹ ਵੈਸੇ ਚੜਿਆ ਵੀ ਭੂਏ ਤਾਂ ਵਾ, ਜਿੱਦਾਂ ਮਤਲਬ ਵੀਡੀਓ ਬਣਦੀਆਂ ਨੇ, ਅਸੀਂ ਉੱਥੇ ਵੀ ਜਾਂਦੇ ਬਣਾਉਣ, ਇੱਥੇ ਘਰੇ ਵੀ, ਤੇ ਕੋਈ ਇਹਨਾਂ ਨੂੰ ਉਹ ਨਹੀਂ ਕਰਨ ਦੇਈਦੀਆਂ ਸ਼ੈਤਾਨੀਆਂ, ਚੁੱਪ ਕਰ ਜਾਓ, ਚੁੱਪ ਕਰ ਜਾਓ। ਜਦੋਂ ਇਹ ਚੀਜ਼ ਕਹੀਦੀ, ਉਹ ਇਹਨੂੰ ਖਿੱਝ ਚੜ੍ਹਦੀ ਕਿ ਮੈਨੂੰ ਚੁੱਪ ਕਰਨ ਵਾਲਾ ਕਿਉਂ ਕਹਿੰਦੇ ਨੇ ਬਾਰ-ਬਾਰ।
ਹੂੰ ਤੇ ਜਦੋਂ ਅਸੀਂ
ਤੇ ਤਾਂ ਕਰਕੇ ਸਾਰਿਆਂ ਨੂੰ ਗੜੀਆਂ ਕਰਦਾ ਵਾ, ਕਿਉਂਕਿ ਉਹ ਕਮੈਂਟ ਆਏ ਨੇ, ਕਹਿੰਦੇ ਤੁਸੀਂ ਅਗਮ ਨੂੰ ਟੋਕਿਆ ਕਰੋ, ਬੜਾ ਇਹਨੂੰ ਟੋਕਦੇ ਆ।
ਹੂੰ
ਪਰ ਇਹ ਕਿ ਛੋਟੇ ਹੁੰਦੇ ਤੋਂ ਹੀ ਇਹਨੂੰ ਇਹੋ ਚੀਜ਼ ਹੀ ਕਹਿੰਦੇ ਆਏ ਆ ਕਿ ਅਗਮ ਚੁੱਪ ਕਰ ਜਾ, ਰੌਲਾ ਨਹੀਂ ਪਾਉਣਾ, ਅਗਮ ਚੁੱਪ ਕਰ ਜਾ, ਸ਼ੈਤਾਨੀ ਨਹੀਂ ਕਰਨੀ, ਅਗਮ ਖੇਡਣਾ ਨਹੀਂ ਆ, ਅਗਮ ਇੱਦਾਂ ਨਹੀਂ ਕਰਨਾ, ਕਿਉਂਕਿ ਸਾਰਾ ਸਾਰਾ ਦਿਨ ਵੀਡੀਓ ਵਿੱਚ ਲੰਘ ਜਾਂਦਾ ਤੇ ਫਿਰ ਬੱਚੇ ਨੂੰ ਤੇ ਖੇਡਣ ਲਈ ਵੀ ਟਾਈਮ ਚਾਹੀਦਾ, ਰੌਲਾ ਪਾਉਣ ਨੂੰ ਵੀ ਟਾਈਮ ਚਾਹੀਦਾ, ਸ਼ੈਤਾਨੀਆਂ ਕਰਨ ਨੂੰ ਵੀ ਟਾਈਮ ਚਾਹੀਦਾ ਵਾ।
ਹੂੰ ਹੂੰ
ਤੇ ਫਿਰ ਉਹ ਟਾਈਮ ਇਹਦਾ ਵਿਚਾਰੇ ਦਾ ਖੁੰਝ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਕਰਦਾ ਵਾ ਵੀ ਹਾਂ ਮੈਨੂੰ ਵੀ ਨਾ ਤੁਸੀਂ ਕਹੋ ਚੁੱਪ ਕਰਨ ਵੱਲੋਂ, ਤੇ ਇਸ ਕਰਕੇ ਥੋੜ੍ਹਾ ਜਿਹਾ ਕਰਦਾ ਵਾ।
ਹੂੰ
ਬਾਕੀ ਕਿ ਇਹਨੂੰ ਸਮਝਾਈਦਾ ਤੇ ਬਥੇਰਾ ਵਾ।
ਉਦਣ ਇਹਨੇ ਉਦਣ ਤੂੰ ਜਿੱਦਣ ਡਈ ਹਾਂ ਕੱਪੜੇ ਧੋਣ ਤੇ ਵੇਖਿਆ ਘੰਟਾ ਡੇਢ ਤੋਂ ਅੰਦਰ ਨਹੀਂ ਆਈ, ਤੇ ਉਹ ਕੰਧ ਦੇ ਨੇ ਫਿਰ ਚੰਗੀ ਆਪਣੀ ਰੀਝ ਲਾਈ।
ਹੂੰ। ਹੂੰ।
ਮੈਂ ਵੀ ਨੀ ਕੁਝ ਕਿਹਾ। ਕਹਿੰਦਾ ਪਾਪਾ ਸੋਹਣੀ ਲੱਗਣ ਡਈ। ਮੈਂ ਹਾਂ ਹਾਂ ਸੋਹਣੀ ਸੋਹਣੀ ਹੀ।
ਬਾਕੀ ਇਹ ਕਿ ਬਹੁਤ ਹੈ ਨਾ ਹੈਲਪ ਵੀ ਮੇਰੀ ਬੜੀ ਕਰਾਉਂਦਾ ਵਾ। ਇਹਨੂੰ ਪਤਾ ਹੋਏ ਹਾਂ ਮੰਮਾ ਕਿੱਦਾਂ ਹੈ ਨਾ, ਇਹਨੇ ਉਸ ਵੇਲੇ ਜੇ ਮਾੜਾ ਜਿਹਾ ਅਸੀਂ ਉੱਚੀ ਵੀ ਬੋਲੀਏ ਆਪਸ ਵਿੱਚ ਤਾਂ ਵੀ ਨਹੀਂ ਨਾ ਰੌਲਾ ਨਹੀਂ ਪਾਉਣਾ, ਮੰਮਾ ਤੁਸੀਂ ਵੀ ਚੁੱਪ ਕਰ ਜਾਓ, ਪਾਪਾ ਤੁਸੀਂ ਵੀ ਚੁੱਪ ਕਰ ਜਾਓ।
ਲੜਨ ਵੀ ਨਹੀਂ ਦਿੰਦਾ ਉਹਨੂੰ ਚੱਜ ਸਵਾਦ ਨਾਲ। ਉਹ ਲੜਾਈ ਵਿੱਚ ਰਹਿ ਜਾਂਦੀ, ਥੋੜੀ ਅੱਧੀ ਰਹਿ ਜਾਂਦੀ।
ਸਹੀ ਗੱਲ ਆ। ਫਿਰ ਇਹਨੇ ਮੂੰਹ ਜਿਹਾ ਬਣਾ ਲੈਂਦਾ, ਫਿਰ ਇਹ ਵਿਚਾਰਾ ਭੋਲਾ ਜਿਹਾ ਮੂੰਹ ਬਣਾ ਲੈਂਦਾ ਵਾ, ਫਿਰ ਉਹਨੂੰ ਤਰਸ ਆ ਜਾਂਦਾ।
ਹੂੰ। ਲੈਂਟਰ ਮੈਂ ਪਾਉਣ ਵੀ ਡਿਆ ਪਿਆ, ਆਪਾਂ ਲੇਟ ਹੋ ਗਏ ਆ।
ਤੁਸੀਂ ਕਿਹੜਾ ਪਾਉਣਾ ਗਾ?
ਹੂੰ ਹੂੰ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਵਧਾਈਆਂ ਹੋਣ ਬਹੁਤ ਸਾਰੀਆਂ ਤੁਹਾਨੂੰ।
ਵਧਾਈਆਂ ਜੀ ਬਹੁਤੀਆਂ ਬਹੁਤੀਆਂ ਤੁਹਾਨੂੰ, ਵਧਾਈਆਂ ਤੁਹਾਨੂੰ।
ਕਹਿੰਦੇ ਇਹਨਾਂ ਨੇ ਪਕੌੜੇ ਖਾ ਲਏ ਹੋਣੇ ਗਰਮ ਗਰਮ।
ਲੱਡੂ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਪਹਿਲਾਂ ਪਹਿਲਾਂ ਹੀ ਆ ਗਏ ਹੈਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਨਹੀਂ, ਮੇਰਾ ਲੱਡੂ ਲਿਆਏ।
ਕਿੱਦਾਂ ਇੰਦਰ? ਕੀ ਹਾਲ ਹੈ? ਵਧੀਆ ਵਧੀਆ। ਤੂੰ ਵਿਹਲਾ ਬਹਿ ਰਿਹਾ? ਤੂੰ ਵਿਹਲਾ ਬਹਿ ਰਿਹਾ ਹੈਂ?
ਹਾਂ, ਵੇਖ ਲੈ ਕੰਮ ਕਰੀਦਾ।
ਕਰ ਲਾ ਕੁਝ, ਕਰ ਲਾ ਕੁਝ।
ਹਾਂ, ਕਰ ਲੈਂਦੇ।
ਇੰਦਰ ਕੀ ਕਰਨਾ ਵਿਚਾਰੇ ਨੇ, ਇਹਨੇ ਕੀ ਕਰਨਾ ਇੰਦਰ ਨੇ?
ਹੈਂ?
ਇਹ ਅਲਿਆਸ ਨੂੰ ਬੰਦਾ ਮਿਲ ਐ ਇੰਦਰਾ
ਲੈ ਵੇਖ।
ਤੇ
ਇਹ ਜਿਹੜਾ
ਉੱਥੇ ਆ ਜਾ ਠੰਡੇ ਥਾਂ।
ਉਹ ਮੈਂ ਕਿਹਾ ਮੂੰਹ ਥੱਲੇ ਮੂੰਹ ਕਰਨਾ। ਕੋਈ ਗੱਲ ਨਹੀਂ,
ਆ ਜੀ, ਜਿੱਦਣ ਮਰਜ਼ੀ ਆ ਜੀ।
ਕੰਮ ਕੋਈ ਵੱਡਾ ਕਰਨਾ ਲੱਗਦਾ।
ਹਾਂ,
ਕੰਮ ਮੋਟੇ ਕਰੀ ਦੇ
ਹੈਂ?
ਕੰਮ ਵੱਡਾ ਕਰਨਾ।
ਅੱਛਾ।
ਚਾਰ ਪੰਜ।
ਗਾਮੇ ਘਰੋਂ ਕੱਢ ਦੇਣਾ ਤੇ ਚਾਰ ਪੈ ਗਿਆ ਐ ਵੀ ਕਿ ਯਾਰ ਡੈਡੀ ਘਰੋਂ ਕੱਢ ਦੇਣਾ।
ਹਾਂ,
ਆ ਜਾ ਉੱਥੇ, ਕੂਲਰ ਲੱਗਾ ਹੀ ਉੱਥੇ ਠੰਡੇ ਥਾਂ।
ਚੱਲ।
ਤੁਸੀਂ ਕਦੋਂ ਕਦੇ ਆਏ ਹੋ?
ਹਾਂ, ਸਾਨੂੰ ਹੋ ਗਿਆ ਅੱਧਾ ਕੁ ਘੰਟਾ ਹੋ ਗਿਆ ਇਹਨੂੰ।
ਕਦੋਂ ਕਦੇ ਆਏ ਹੋ? ਠੀਕ ਆ। ਹੈਂ? ਉਹ ਕੱਜੇ ਨੇ। ਤੁਸੀਂ ਤਾਂ ਧੁੱਪ ਸੇਕਣ ਡਈਆਂ ਜੇ।
ਅਸੀਂ ਵੇਖਣ ਆਏ ਹਾਂ ਵੀ ਕਿੰਨਾ ਕੁ ਅਸੀਂ ਵੇਖਣ ਆਏ ਹਾਂ ਵੀ ਕਿੰਨਾ ਕੁ
ਹੈਂ? ਹੂੰ। ਤੂੰ ਕੁਝ ਖਾਧਾ ਪੀਤਾ ਵੀ ਕਿ ਨਹੀਂ ਚਾਹ ਚ?
ਨਾ, ਸਵੇਰ ਦੀ ਚਾਹ ਨਹੀਂ ਜੇ ਪੀਂਦੀ।
ਲੈ
ਲੱਸੀ ਹੋ ਗਈ ਵਿਚਾਰੀ।
ਹੋ ਗਈ ਹੈ ਨਾ, ਹੋਈ ਹੈ ਨਾ
ਇਹਨੇ ਰੋਟੀ ਰੂਟੀ ਖਵਾ ਦੋ।
ਸੱਚੀ ਹੋਏ ਆ।
ਸੱਚੀ ਨਾ।
ਕੀ ਆ ਵਾ?
ਪਤਲੀ ਹੋ ਗਈ, ਲੱਸੀ ਹੋ ਗਈ ਆ।
ਕਹਿੰਦੇ ਤੁਹਾਡੇ ਜਿੰਨੇ ਪਤਲੀ ਹੋਣਾ ਵਾ।
ਨਹੀਂ, ਰੋਟੀ ਰੂਟੀ ਖਾ ਲਈ।
ਅਸੀਂ ਵੀ ਲਾ ਦਈਏ ਕੰਮ, ਫਿਰ ਪਤਲੇ ਹੋ ਜਾਂਗੇ।
ਤੁਸੀਂ ਵੀ
ਆਓ ਲਾ ਲਓ
ਮੇਰੀ ਗੱਲ ਸੁਣੋ, ਤੁਸੀਂ ਰੋਟੀ ਖਾਧੀ ਕਿ ਨਹੀਂ?
ਕਰ ਦੋ ਸ਼ੁਰੂ। ਨਹੀਂ, ਹਲੇ ਨਹੀਂ।
ਬਸ ਲੱਗੇ ਖਾਣ।
ਚੱਲੀਏ ਫਿਰ,
ਤੁਸੀਂ ਠਹਿਰ ਕੇ ਜਾਇਓ।
ਏਦਾਂ ਕਰੀਏ ਨਹੀਂ ਤੇ
ਤੁਸੀਂ ਚੱਲ ਜਾਓ।
ਮੈਂ ਚੱਲ ਜਾਣਾ, ਮੈਂ ਜਾ ਕੇ ਕੱਦੂ ਕੁੱਦੂ ਕਰਨਾ, ਥਾਂ ਵਾਹਵਾ ਭਰਿਆ 2-3 ਕਿੱਲੇ।
ਸੋਨੂੰ ਕਿੱਥੇ ਆ? ਤੁਹਾਡਾ ਤੇ ਅਰੇਂਜਮੈਂਟ ਇਹ ਕਰਨ ਡਿਆ ਗੇ ਨਾ।
ਅਸੀਂ ਬੇਬੀ ਦੀਦੀ ਹੁਣਾਂ ਨਾਲ ਆਵਾਂਗੇ।
ਤੂੰ ਬੇਬੀ ਨਾਲ ਆ ਜੀ ਹਨਾ।
ਹਾਂ, ਜਾਓ, ਹੁਣੇ ਚੱਲ ਜਾਓ।
ਮੈਂ ਤੇ ਰੋਟੀ ਖਾ ਉਹ ਨਹੀਂ, ਮੈਂ 3 ਵਜੇ ਤੁਰ ਪੈਣਾ ਵਾ।
ਤੁਸੀਂ ਸਾਰਿਆਂ ਤੋਂ ਲੇਟ ਜਾਇਓ ਚੰਗਾ।
ਕੀ ਲਾ ਲਿਓ?
ਜੇ ਸਪੈਸ਼ਲ
ਕਰਨਾ।
ਕੀ ਚੀਜ਼ ਆ?
ਮੈਂ ਤੁਸੀਂ ਸਾਰਿਆਂ ਤੋਂ ਲੇਟ ਜਾਇਓ।
ਹੂੰ,
ਤੁਹਾਡੇ ਲਈ ਕਹਿੰਦੀ ਕੁਝ ਸਪੈਸ਼ਲ ਆ ਸਾਡੇ ਦੋਵਾਂ ਵਾਸਤੇ।
ਠੀਕ ਆ।
ਹੋਰ ਹੋਰ ਪੈਸਾ ਕੋਈ ਲਾਈਏ ਨਾ ਤੁਹਾਨੂੰ ਬਜਰੀ ਵਾਵਾ ਪੂਰਾ ਨਹੀਂ ਘੱਟ ਜਾਣੀ ਆ।
ਨਹੀਂ ਘਟੀ ਥੋੜਾ ਘਟਣ ਥੋੜਾ।
ਚਲ ਆ ਚੱਲੀਏ।
ਫਰਸ਼ਾਂ ਵਾਸਤੇ ਬਚ ਜਾਣੀ ਸਾਡੀ।
ਹਜੇ ਕੱਚਾ ਹੋਇਆ ਹਨਾ, ਕੱਚਾ ਵੀ ਨਹੀਂ ਹਜੇ ਹੋਇਆ ਸਾਰਾ।
ਅੰਦਰੋਂ ਕਮਰਿਆਂ ਦਾ ਪਤਾ ਲੱਗਣਾ।
ਅੰਦਰ ਨਾ ਜੇ ਵੜਿਓ ਵੜਿਓ, ਅੰਦਰ ਨਾ ਥੱਲੇ ਵੜਿਓ, ਥੱਲੇ ਪਾਣੀ ਨਾਲੇ ਉਤਰਾ ਵੀ ਚੱਲ ਨਹੀਂ ਅਜੇ ਨਹੀਂ।
ਅੰਦਰ ਨਾ ਵੜਿਓ।
ਨਹੀਂ ਜਾਣਾ ਹੀ ਵੈਸੇ।
ਆਹੋ ਚਲੋ
ਕਮਰੇ ਤੇ ਵਧੀਆ ਵੇਖਾਂਗੇ, ਫੇਰ ਆ ਜਾਂਗੀ ਵੇਖਣ।
ਵਧੀਆ।
ਕਮਰੇ ਕਹਿੰਦੇ ਕਿੱਦਾਂ ਵੇਖਾਂਗੇ ਤੇ
ਥੱਲੇ ਕੀ ਜਾਣ ਨਹੀਂ ਦਿੰਦੇ?
ਤੇ ਤੂੰ ਰਹਿ ਪੈ ਕਿ ਨਹੀਂ,
ਫੇਰ ਆ ਜਿਓ ਹਾਂ ਵੇਖਣ ਵਾਸਤੇ।
ਫੇਰ ਆਵਾਂਗੇ।
ਇਹਨੂੰ ਰੱਖ ਹੀ ਲੈ।
ਜਿੰਨੇ ਦਿਨ ਤੱਕ ਖੋਲਦਾ ਨਹੀਂ, ਉਹਨੇ ਦਿਨ ਤੱਕ ਇੱਥੇ
ਦੀਦੀ ਜਾਣ ਨਹੀਂ ਦਿੰਦੇ।
ਉਹ ਨਹੀਂ ਨਹੀਂ ਜਾਣੀ ਆਪਣਾ, ਤੁਸੀਂ ਭਲਕ
ਜਾਇਓ ਨਾ।
ਚੱਲ ਜੀਦਾ ਵਾ, ਮੈਂ ਅੱਗੋਂ ਹੋ ਕੇ ਆਈ ਹਾਂ।
ਜਾਣਾ ਪਿਓ ਆਹ ਤੇ ਹੁਣ ਥੱਲੇ ਪਾਣੀ ਪੂਣੀ ਗਿਆ ਹੋਣਾ ਵਾ।
ਹੂੰ।
ਆ ਕੀ ਚੀਜ਼?
ਇਹ ਇੱਥੇ ਪੱਖੇ।
ਅੱਛਾ, ਚੱਲ ਬੜਾ ਸੋਹਣਾ ਮਹਾਰਾਜ
ਤੂੰ ਭਾਈ ਨੰਗਾ ਭਾਈ ਬਣਿਆ ਵਾ, ਨੰਗੂ ਪੰਗੂ ਬਣਿਆ ਤੁਸੀਂ ਹੈਂ? ਉਹ ਮੈਂ ਕਹਿਣਾ ਉਹ ਮੁੰਡਿਆਂ ਲਵੇ ਆਪਣੇ।
ਕੀ ਚਾਹੀਦਾ ਮੈਨੂੰ ਦੱਸ ਨਾ।
ਭੁੱਖ ਲੱਗੀ ਏ? ਉਹ ਰਾਜਵੀਰ, ਮੈਂ ਉਹਨੂੰ ਉਹ ਨੰਗਾ ਹੋ ਕੇ ਬੈਠਾ ਵਾ।
ਆ ਬਹੁਤ ਰੋਟੀ ਖਾ ਲਓ। ਹਾਂ, ਦਿਖਾ ਦੇ ਕੀ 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 ਚਾਹੀਦਾ ਵਾ ਹੈ?
ਕੀ ਕਹਿੰਦਾ ਵਾ?
ਉਹ ਵੀ ਪੁੱਛਾਂ ਤੇ ਦੀਦੀ ਵੀ ਕਿੱਦਾਂ ਕੀ ਹੋਣਾ, ਦੱਸਾਂ ਦੇ ਵੀ ਏਦਾਂ ਦਾ ਆਧਾਰ ਕਾਰਡ ਚਾਹੀਦਾ, ਆਹ ਚੀਜ਼ ਚਾਹੀਦੀ।
ਇਹਨੂੰ ਕੀ ਕੰਮ ਕਰਵਾ
ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਏ ਤੇ ਆ ਮੇਰੇ ਭਰਾ ਨੂੰ ਫੋਨ ਕਰ ਸਕਦਾ ਵਾ।
ਮੈਂ ਕਿਹਾ ਜੇ ਕੂਲਰ ਲਿਆਉਣਾ ਸੀ ਤੇ ਐਡਾ ਲਿਆਏ ਹਨਾ।
ਸਹੀ ਗੱਲ ਆ। ਹਾਲੇ ਕਹਿੰਦੇ ਫੁੱਲ ਨਹੀਂ ਕੀਤਾ ਪੂਰਾ।
ਅੱਛਾ,
ਜੇ ਫੁੱਲ ਕੀਤਾ ਕਰੇ ਤੇ ਬੰਦਾ ਉੱਡ ਜੇ ਭਾਵੇਂ।
ਆ ਲੱਡੂ ਕੰਮ
ਇਹ ਕੀ ਆਂਦਾ ਵਾ?
ਕੋਈ ਸਾਨੂੰ ਆਦੇ ਨਹੀਂ ਨਾ,
ਭਰ ਲਓ ਝੋਲੇ।
ਕਿਸੇ ਦੇ ਮੂੰਹ ਪੈ
ਕੀ ਕਹਿਣ ਲੱਗੀ? ਤੂੰ ਨੀ ਲਿਆਇਆ ਕੁਝ?
ਵੇਲਾ ਸਾਡੀ ਭੈਣ ਨੂੰ ਸਾਡਾ ਕਿੰਨਾ ਫਿਕਰ ਹੈ ਜਾਣਾ ਤੁਹਾਡੇ ਨਾਲ, ਤੇ ਉਹ ਕਹਿੰਦੀ ਭਾਬੀ ਜੀ ਨੂੰ ਜਾ ਕੇ ਕੁਝ ਕਰਨਾ ਨਾ ਪਏ।
ਭਾਬੀ ਜੀ ਅੱਗੇ ਵੀ ਠੀਕ ਨਹੀਂ ਆ ਵਿਚਾਰੇ,
ਮੈਂ ਤੇ ਇਹਨਾਂ ਨੂੰ ਕਹਿੰਦੀ ਆ ਕਿ ਸਵੇਰ ਵਾਸਤੇ ਵੀ ਪਾ ਲਓ ਤੇ
ਭਾਬੀ ਜੀ ਕਹਿੰਦੇ ਰੱਬ ਲਾਏ ਸਬੱਬ ਭਲਿਆਂ ਲੋਕਾਂ ਨੂੰ ਜੈ
ਭਲਿਆਂ ਲੋਕਾਂ ਨੂੰ।
ਮੈਂ ਤੇ ਕਹਿੰਦੀ ਸਵੇਰ ਵਾਸਤੇ ਵੀ ਪਾ ਲਓ ਤੇ ਇਹ ਮੰਨਣ ਨਹੀਂ ਦੇ।
ਮਾਲਕਾ। ਆਂਦੀ ਸਵੇਰ ਵਾਸਤੇ ਵੀ ਪਵਾ ਲਓ। ਵੇਖ ਲਾ, ਇਦਾਂ ਦੇ ਨਹੀਂ ਕਰੀਦਾ
ਆ
ਕਹਿੰਦੇ ਅਸੀਂ ਆਲੂ ਵਾਲੇ
ਹੁੰਦਾ।
ਭੈਣਾ, ਉਹ ਨਹੀਂ ਡਈ ਫਿਰ ਕਹਿੰਦੀ ਤੂੰ ਕੱਲਾ ਚੱਲ ਜਾ, ਮੈਂ ਠੀਕ ਨਹੀਂ।
ਨਹੀਂ ਨਹੀਂ,
ਮੈਂ ਫਿਰ ਇਦਾਂ ਨਹੀਂ ਚੰਗੇ ਹਨਾ ਕੰਮ ਲੱਗਣਾ
ਨਾ ਭਾਬੀ ਜੀ ਕਹਿੰਦੇ ਸਵੇਰੇ ਤੁਹਾਨੂੰ ਇੱਕ ਨਿਊ ਡਿਸ਼ ਖਵਾਵਾਂਗੇ।
ਆਲੂ ਵਾਲੇ ਪਕੌੜੇ ਕਹਿੰਦੇ, ਆਲੂ ਵਾਲੇ ਪਰੌਂਠੇ।
ਹੈ।
ਸਾਈ ਲਾ ਵੀ ਲਈ ਸਵੇਰੇ ਪਰੌਂਠਿਆਂ ਨੂੰ, ਪਰੌਂਠੇ ਵਾਲਾ।
ਆਲੂ ਵਾਲੇ ਪਰੌਂਠੇ ਖਾਣੇ ਚ ਨਹੀਂ ਤਾਂ ਮੈਂ ਹੁਣ ਚੱਲ ਜਾਣਾ ਸੀ ਜੇ ਆ ਮੀਂਹ ਨੇਰ ਨਾ ਆਉਂਦਾ।
ਚਲੋ ਕੋਈ ਗੱਲ ਨਹੀਂ ਨਾ।
ਪਿੰਦਰ ਨੂੰ ਕਿੱਦਾਂ ਦੇ ਲੱਗਣ ਡਿਆ ਸੂਟ?
ਬਹੁਤ ਸੋਹਣਾ।
ਵਧੀਆ ਲੱਗਾ।
ਅੱਜ ਮੇਰੀ ਪਸੰਦ ਦਾ ਪਾਇਆ ਇਹਨਾਂ ਨੇ, ਨਹੀਂ ਤੇ ਅੱਗੇ ਮੈਂ ਇਹਨਾਂ ਨੂੰ ਕੱਢ ਕੇ ਦਿੰਦੀ ਨਹੀਂ ਤੇ ਇਹ ਪਾਉਂਦੇ ਨਹੀਂ ਹੁੰਦੇ, ਫਿਰ ਹੋਰ ਵੱਖਰਾ ਪਾਉਂਦੇ ਨੇ।
ਆਂਦੀ ਜਿੱਦਾਂ ਇਹ ਮੈਂ ਵੀ ਤੂੰ ਕੱਢ ਆਂਦੀ ਜਿਹੜਾ ਮੈਂ ਕੱਢਣਾ ਤੁਸੀਂ ਪਾਉਣਾ ਨਹੀਂ,
ਇੱਧਰ ਵੇਖ ਭੈਣ ਵੱਲ। ਸਾਡਾ ਵਾਲਾ।
ਤੁਹਾਡਾ
ਅੱਛਾ, ਸਾਡਾ ਅਸੀਂ ਜਾ ਕੇ ਆਪਣਾ ਫਰਿੱਜ ਚ ਲਾ ਲੈਣਾ, ਸਵੇਰੇ
ਇੱਕੋ ਹੀ ਬੜਾ ਵਾ।
ਕੋਈ ਨਹੀਂ ਆ,
ਲੈ ਆਣਾ।
ਇਹੋ ਹੀ ਅਸੀਂ ਖਾ ਲੈਣਾ। ਮੈਂ ਦੋ ਜੀ ਇਹ ਨੇ ਤੇ ਦੋ ਤਿੰਨ ਅਸੀਂ ਆ।
ਉਹ ਅਸੀਂ ਖਾ ਲੈਣਾ ਕੋਈ ਨਹੀਂ ਜੀ ਰਹਿਣ।
ਚੱਲ ਰਹਿਣ ਦੋ ਇੱਕੋ ਹੀ।
ਨਹੀਂ, ਤੁਹਾਡੇ ਦੋ ਬਣਾਏ ਸੀ।
ਚੱਲ ਰੱਖ ਦੋ ਫਿਰ ਬਣਾਏ।
ਇਹ ਇਹਨਾਂ ਦੇ ਬੇਬੀ ਕੱਲੀਆਂ ਦੇ ਦੋ ਨੇ?
ਨਹੀਂ ਨਹੀਂ, ਇੱਕ ਤੁਹਾਡਾ, ਇੱਕ ਇਹਦਾ।
ਅੱਛਾ, ਮੈਂ ਕਿਹਾ ਕੱਲੀ ਨੂੰ ਦੋ ਦੇ ਦਿੱਤੇ ਨੇ।
ਆ ਇੱਦਾਂ ਹੀ ਫੜ ਲਈ।
ਇੱਕ ਤੁਹਾਡੇ ਲਈ ਇੱਕ ਹੋਰ ਹਜੇ ਹੋਰ ਖੜਨਾ।
ਰੋਟੀ ਰੋਟੀ
ਇਹ ਕਹਿੰਦੇ ਤੁਹਾਡੇ ਲਈ ਤੁਸੀਂ ਡੱਬਾ ਹੋਰ ਖੜਨਾ। ਮਾਂ ਜਿਹੜਾ ਤੁਸੀਂ ਡੱਬਾ ਦੇਣਾ ਨਾ ਦੀਦੀ, ਮਾਂ 500 ਰੁਪਇਆ ਦੇ ਦਿਓ ਮੈਨੂੰ, ਮੈਂ ਸੂਟ ਬਣਾ ਲਾਂਗੀ।
ਆਹੋ ਸੱਚ ਓਏ, ਪਾਰਟੀ ਤੇ ਤੁਹਾਡੇ ਵੱਲ ਵੀ ਬਣੀ ਇਹਦੇ।
ਤੇ ਮੈਂ ਕਰ ਲਈ ਆ ਸਾਈ ਲਾ ਲਈ ਇਹਨਾਂ ਨੂੰ, ਇਹਨਾਂ ਨੇ 500 ਰੁਪਇਆ ਦੇ ਦੇਣਾ ਤੇ ਮੈਂ ਸੂਟ ਬਣਾ ਲਾਂਗੀ।
ਡੱਬੇ ਦਾ ਨਾ ਲਾ ਲਿਓ।
500 ਦਾ ਕਿਹੜਾ ਸੂਟ ਬਣੇਗਾ ਤੇਰਾ?
ਬਣਾ ਲਾਂਗੀ, ਮੈਂ ਲੈ ਲਾਂਗੀ।
500 ਇਹਦੇ ਕੋਲ ਤੇ 500।
ਜੇ ਸੂਟ 500 ਚ ਹੀ ਸਰਦਾ ਤੇ ਹੋਰ ਕੀ ਚਾਹੀਦਾ?
ਤੇ 500 ਤੇ ਮੇਰੀ ਨਨਾਣ ਨੇ ਦੇ ਦੇਣਾ ਵਾ, ਤੇ ਜਿਹੜੇ ਮੇਰੇ ਜੀਜਾ ਜੀ ਆ ਤੇ ਉਹ ਮੇਰੇ ਬ੍ਰਦਰ ਬਣੇ ਨੇ, ਉਹ ਮੇਰਾ ਭਰਾ ਵਾ, ਤੇ 500 ਮੇਰੇ ਭਰਾ ਨੇ ਦੇ ਦੇਣਾ।
ਹਾਂ ਹਾਂ, ਕੀ ਕਹਿੰਦਾ ਹੈ?
ਆ ਵੇਖ ਲੈ, ਇਹਨੂੰ ਸਮਝਾ ਲਓ। ਚੁੱਕ ਕੇ ਡੱਬੇ ਤੇ ਉਧਰ ਮਾਰ। ਕੁਝ ਬਣਿਆ?
ਇਹ ਅੱਜ ਵੱਖਰੀ ਹਵਾ ਚ ਉੱਡਿਆ ਫਿਰਦਾ ਵੀ ਪਤਾ ਨਹੀਂ ਕਿੱਥੋਂ
ਆਓ
ਖੁਸ਼ ਆ ਤਾਂ,
ਇਕੱਠੇ ਆ ਗਏ ਨੇ,
ਬੜਾ
ਖੁਸ਼ ਹੈ ਤਾਂ।
ਬੜਾ ਖੁਸ਼ ਆ।
ਅੱਜ ਤੁਸੀਂ ਤੇ ਇਹਨੂੰ ਅਸੀਂ ਲੈ ਜਾਈਏ ਨਾਲ ਆਪਣੇ ਪਿੰਡ।
ਲੈ ਜਾਓ, ਲੈ ਜਾਓ।
ਚਲੋ ਠੀਕ। ਲੱਡੂ ਸਾਡੇ ਨਾਲ ਜਾਣਾ? ਫੁੱਫੂ ਕਿੱਥੇ ਆ?
ਉਹ ਤਿਆਰ ਏ।
ਉਹ ਤੇ ਤਿਆਰ ਹੀ।
ਫੁੱਫੂ ਕਹਾਂ?
ਉਹਦਾ ਠੰਡਾ ਹੋ ਗਿਆ ਜਾਣਾ ਬਸ।
ਫੁੱਫੂ, ਫੁੱਫੂ ਕਹਾਂ?
ਵਧੀਆ, ਬੜਾ ਵਧੀਆ ਹੋ ਗਿਆ ਸਗੋਂ ਠੰਡਾ।
ਫੁੱਫੂ
ਮੀਂਹ ਨਾ ਜ਼ਿਆਦਾ ਆਵੇ ਬਾਕੀ ਹਨਾ, ਚਲੋ।
ਬੱਤੀ ਆਉਂਦੀ ਰਹੇ। ਸੋਨੂੰ ਨੂੰ ਮੈਂ ਰਾਹ ਚ ਕਹਿੰਦੀ ਸਿੰਘੋ ਕੀ ਬੱਤੀ ਨਹੀਂ ਆਉਣੀ।
ਪਹਿਲਾਂ ਹੀ ਕਹਿਣ ਅਸੀਂ ਵੀ ਮੱਛਰਦਾਨੀ ਦਾ ਇੰਤਜ਼ਾਮ ਕਰਕੇ ਰੱਖਿਆ ਵਾ।
ਪਰ ਹੈ ਇੱਕੋ ਹੀ।
ਇੱਕ ਜਾਂਦੇ ਹੋਰ ਲੈ ਜਾ।
ਆਪਾਂ ਲਾ ਕੇ ਸੌਂ ਜਾ।
ਇਹ ਲੈ।
ਮੈਂ ਕਿਹਾ ਇਹ ਮੱਛਰਦਾਨੀ ਲਾ ਕੇ ਸੌਂ ਜਾਂਗੇ। ਚਲੋ ਮੈਂ ਤੇ ਅਗਮ ਤੇ ਭਾਜੀ ਸੌਂ ਜਾਂਗੇ।
ਮੱਛਰਦਾਨੀ
ਤੇਰੀ ਜਗਰਾਤਾ ਕਰਾਂਗੇ।
ਹਾਂ।
ਅਸੀਂ ਤੁਹਾਨੂੰ ਪੱਖੀਆਂ ਚਲਾਂਗੇ ਤੁਹਾਡੀਆਂ ਦਾਸੀਆਂ ਹਨਾ ਹੈ ਬੀਬੀ?
ਆਹੋ।
ਅਸੀਂ ਤੁਹਾਡੀਆਂ ਦਾਸੀਆਂ ਤੁਹਾਨੂੰ।
ਹਾਂ।
ਠੰਡਾ ਹੋ ਗਿਆ ਹੈ। ਨਹੀਂ ਸੁਣਦਾ। ਇੱਥੇ ਹੀ ਏ। ਆਹੋ। ਕਿਉਂ, ਕੀ ਕਹਿਣਾ, ਕੀ ਕਹਿਣਾ? ਉਹ ਮੈਂ ਕਿਹਾ ਨਾ, ਇਹਨਾਂ ਦੋਵਾਂ ਦੀ ਮੈਚਿੰਗ ਨਹੀਂ ਹੋ ਗਈ?
ਅੱਗੇ ਕਹਿੰਦੇ ਦੋਵੇਂ ਸੇਮ ਸੇਮ ਲੱਗਣ ਦੇ, ਇੱਕੋ ਜਿਹੇ।
ਆ ਲੱਗਣ ਹੀ ਇੱਕੋ ਜਿਹੇ ਡੇ ਨੇ।
ਆਹੋ।
ਇਧਰ ਆ, ਕੱਪੜੇ ਵੀ ਉਦਾਂ ਦੇ, ਰੁਮਾਲ ਵੀ ਉਦਾਂ ਦੇ ਪਾਏ ਨੇ ਉਹਨਾਂ।
ਆਹੋ। ਇਹ ਭੋਲਾ ਆ, ਉਹ ਤਿੱਖਾ ਜਿਹਾ ਬੜਾ ਆਂਦਾ। ਇਹ ਭੋਲਾ ਵਾ ਤੇ ਤਿੱਖਾ ਬੜਾ ਵਾ।
ਤਿੱਖਾ ਉਹ ਵੀ ਬੜਾ ਏ।
ਇਹਨੂੰ ਹੱਥ ਲਾਓ ਤੇ ਆਂਦਾ ਤੂੰ ਮੈਨੂੰ ਗੰਦਾ ਕਰ ਦੇਣਾ ਵਾ। ਕਹਿੰਦਾ ਇਹਨੂੰ ਹੱਥ ਲਾਈਏ ਫਿਰ ਆਉਂਦਾ ਪੈਂਦਾ ਹੈ।
ਮੰਮੀ ਚੱਲੀਏ, ਚੱਲੀਏ। ਮੰਮੀ ਕਹਿੰਦੀ ਸਿੰਘੋ ਕੀ ਜਾਣਾ ਮੈਂ। ਉਹ ਆਖਣ ਸਿੰਘੋ ਕੀ ਜਾਣਾ ਏ। ਹੈਂ?
ਅਜੇ 2 ਘੰਟੇ ਲੱਗ।
ਹਏ ਲੱਗ ਜਣੇ। ਹਾਂ, ਲੱਗ ਜਾਣੇ 2 ਘੰਟੇ। ਕਿਉਂ? ਆ ਜਾ, ਮੈਂ ਇੱਥੇ ਹੀ ਆ ਕੱਲ ਪਰਸੋਂ। ਇਹ ਕੱਚਾ ਮਾਸੜ ਜੀ, ਇਹ ਕੱਚਾ ਪੈ ਗਿਆ, ਪੱਕਾ ਹੋਣ ਡਿਆ। ਹਾਂਜੀ ਹਾਂਜੀ। ਮਿਸਤਰੀ ਸਾਹਿਬ ਨਹੀਂ ਬੱਤੀ ਆਉਣ ਡਈ, ਉਹ ਪੂਰਾ ਮਿਸਤਰੀ ਬਣਿਆ ਏ।
ਹਾਂ, ਜਿਹਦਾ ਘਰ ਹੈਗਾ ਨਾ, ਜਿਹਦਾ ਘਰ ਹੈਗਾ,
ਉਹਨੂੰ ਚਾਹ ਕਿਤੇ ਇੰਨਾ ਵਾ, ਕੋਈ ਹਿਸਾਬ ਨਹੀਂ, ਭੱਜਾ ਫਿਰਨ ਡਿਆ।
ਮੈਨੂੰ ਸਾਰਿਆਂ ਦਾ ਪਤਾ ਵਾ।
ਲੈ ਤੇ ਹੋਰ ਕੱਚਾ ਹੋਵੇ ਕਿਉਂ ਨਾ।
ਉਹਨੇ ਇੱਧਰਲਾ ਕਮਰਾ ਨੀ ਜਿਹੜਾ ਬਾਰੀ ਵਾਲਾ, ਉਹ ਇਹਦਾ ਵਾ।
ਕਿਹਦਾ ਕਿਹਦਾ?
ਅੱਛਾ, ਆਂਦਾ ਇਹ ਹਰਮਨ
ਅੱਛਾ,
ਆਂਦਾ ਮੇਰਾ ਕਮਰਾ।
ਬਾਰੀ ਵਾਲਾ ਕਮਰਾ ਮੱਲ ਵੀ ਲਿਆ, ਕਮਰੇ ਮੱਲ ਵੀ ਲਏ ਨੇ।
ਕਿਹੜਾ ਕਮਰਾ ਤੇਰਾ? ਤੇ ਵਹੁਟੀ ਭਾਵੇਂ ਤੇਰੀ ਮੰਨੇ ਨਾ।
ਲੈ।
ਮੈਂ ਕਹਿਣਾ, ਮੈਂ ਕੀ ਕਹਿੰਦਾ,
ਮਿਸਤਰੀ ਸਾਹਿਬ ਗਿਆ ਆ ਕਾਰੀਗਰੀਆਂ ਕਰਨ।
ਕਹਿਣਾ ਨਾਲ ਕਿਹਾ
ਮੈਂ ਵਹੁਟੀ ਭਾਵੇਂ ਤੇਰੀ ਮੰਨੇ ਨਾ।
ਵੀ ਉਹ ਮੇਰਾ ਬੈਠਣਾ ਵਾ।
ਜਰਮਨ ਨੂੰ ਪੁੱਛ ਲੈ,
ਉਹ ਬੈਡਰੂਮ ਤੇਰਾ ਤੇ ਜਦੋਂ ਇੱਥੋਂ ਆਵਾਂ ਕਰਾਂਗੇ ਨਾ ਆਪਣੇ ਬੈਡਰੂਮ 'ਚ।
ਮੇਰੀ ਗੱਲ ਸੁਣ, ਉਦੋਂ ਮੇਰੀ ਗੱਲ ਜੜੀਆਂ ਉਦੋਂ ਦੋ ਪਸੰਦ ਕੀਤੀਆਂ, ਕੀ ਨਾਂ ਸੀ ਉਹਨਾਂ ਦਾ?
ਜਰਮਨ।
ਤੇ ਜਰਮਨ ਤੇ ਤਰਮਨ।
ਅਗਮਨ ਉਹ ਨਾ ਉਹਨਾਂ ਦੇ ਜਰਮਨ।
ਨਾ।
ਇਹਦੀਆਂ ਦੋ ਵਹੁਟੀਆਂ ਹੀ।
ਮੇਰੇ ਕੋਲ ਵੀਡੀਓ ਹੈਗੀ ਹੈ ਜਿਹੜੀ। ਹਾਂ।
ਉਹ ਵਾਲੀਆਂ ਉਹ ਤਾਂ ਇਹਨੇ ਕਰਾਈ ਵੀ ਆਪੇ
ਦੀਦੀ, ਤੁਹਾਡੇ ਕੋਲ ਮੇਰੀਆਂ ਟਿਕਟੌਕ ਵਾਲੀਆਂ ਵੀਡੀਓ ਹੈਗੀਆਂ?
ਆਹੋ।
ਟਿਕਟੌਕ ਵਾਲੀਆਂ।
ਆਏ ਹਾਏ।
ਕੋਈ ਕੋਈ
ਕਿਹੜੀਆਂ?
ਟਿਕਟੌਕ ਵਾਲੀਆਂ।
ਟਿਕਟੌਕ ਵਾਲੀਆਂ।
ਬੰਦ ਹੀ ਹੋ ਗਿਆ ਵਿਚਾਰਾ, ਉਹਨੇ ਬੜਿਆ ਦਾ ਕੰਮ ਤਾਂ ਕੀਤਾ।
ਤੇ ਮੇਰਾ ਕੋਈ ਕਮੀਜ਼ ਇੱਥੇ ਉਹ ਵਾ।
ਬੇਬੀ, ਤੁਸੀਂ ਕਿੱਧਰ ਨੂੰ ਜਾਣਾ ਫਿਰ?
ਜਿੱਧਰ ਨੂੰ ਮੇਰਾ ਘਰ ਵਾਲਾ ਆਖੇਗਾ।
ਚਲੋ।
ਆਈ ਆਈ ਵੀਡੀਓ।
ਨਾ ਕਮ।
ਅਗਮ।
ਇਹਦੀ ਹਰਮਨ ਦੀ ਐਨੂੰ ਖਾਈ ਖਾਈ।
ਹਰਮਨ।
ਹਾਈ।
ਉਹ ਤਾਂ ਨਿੱਕਾ ਜਿਹਾ ਸੀ।
ਅਗਮ ਵਰਗਾ ਨਹੀਂ ਲੱਗਣ ਡਿਆ।
ਵਾਂਗੂ ਨਹੀਂ ਸੇਮ।
ਹਾਏ ਹਾਏ, ਉਹ ਲੈ ਸੇਮ ਹੀ ਲੱਗਣ ਡਿਆ ਈ।
ਸੋਨੂ ਕਹਿੰਦਾ ਹੀ ਅਗਮ ਹੁੰਦਾ ਹੀ ਹੈ, ਜਿਹਨੂੰ ਅਗਮਨ ਨੂੰ ਹਰਮਨ ਹੀ ਕਹਿਣਾ ਨਿੱਕੇ ਹੁੰਦੇ ਨੂੰ। ਕਹਿੰਦਾ ਇਹ ਅਗਮਨ ਵਰਗਾ ਹੀ ਹੈ।